ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਸਰੋਂ ਨਿਕਲਦੀ ਵਿਖਾਵਾਂਗੇ, ਮਤਲਬ ਸਰੋਂ ਦਾ ਤੇਲ। ਕਈਆਂ ਭੈਣ ਭਰਾਵਾਂ ਨੂੰ ਨਹੀਂ ਪਤਾ ਵੀ ਸਰੋਂ ਦਾ ਤੇਲ ਕਿੱਦਾਂ ਨਿਕਲਦਾ ਵਾ। ਇੱਧਰ ਉੱਪਰ ਪਾਤੀ ਆ ਸਰੋਂ, ਇੱਧਰਲੇ ਪਾਸੇ ਡਿੱਗੂਗੀ ਖਲ, ਇੱਧਰਲੇ ਪਾਸੇ ਡਿੱਗੂਗੀ ਖਲ। ਤੇ ਸਰੋਂ ਲੈ ਕੇ ਆਏ ਆਪਾਂ, ਤੇਲ ਵੀ ਦੱਸਦੇ ਆ। 90 ਕਿਲੋ ਸਰੋਂ ਲੈ ਕੇ ਆਏ ਸੀ। ਸਾਰੀ ਐਵਰੇਜ ਆਪਾਂ ਬਾਅਦ ਚ ਦੱਸਾਂਗੇ ਵੀ ਕਿੰਨਾ ਤੇਲ ਨਿਕਲਿਆ। ਆਪਾਂ ਆਏ ਆ ਪਿੰਡ ਸਰਾਂ, ਲਾਗੇ ਸਰਾਂ ਪੈਂਦਾ ਸਾਡੇ, ਮਤਲਬ ਖਡੂਰ ਸਾਹਿਬ ਰੋਡ ਤੇ ਉੱਤੇ ਸਰਾਂ ਵਾ। ਉੱਥੋਂ ਖਡੂਰ ਸਾਹਿਬ ਵੀ 5-7 ਕਿਲੋਮੀਟਰ ਆ। ਆਹ ਖਡੂਰ ਸਾਹਿਬ ਵਾਲਾ ਰੋਡ ਆ। ਤੇ ਆਪਾਂ ਸਰੋਂ ਮੰਨ ਲਓ ਵੀ ਤੇਲ ਨਿਕਲਦਾ ਵਿਖਾਉਣਾ ਅੱਜ। ਕੁਇੰਟਲ ਚੋਂ ਭਾਜੀ ਕਿੰਨਾ ਨਿਕਲ ਆਉਂਦਾ ਵਾ?
ਕੁਇੰਟਲ ਦਾ 30 ਕਿਲੋ ਐਵਰੇਜ ਆ ਜਾਂਦੀ।
ਅੱਛਾ, 30 ਦੀ ਐਵਰੇਜ ਆ ਜਾਂਦੀ ਆ।
ਹਾਂਜੀ।
ਆਪਣੀ 90 ਕਿਲੋ ਸੀ ਤੇ ਆਪਾਂ ਵੇਖਣੀ ਆ ਭਲਾ ਕੀ।
ਠੀਕ ਹੈ ਜੀ।
ਆਪਾਂ ਨਾਲੇ ਖਲ ਵੀ ਜੋਖਾਂਗੇ ਤੇ ਨਾਲੇ ਆਪਾਂ ਤੇਲ ਵੀ ਜੋਖ ਦੇਣਾ ਵਾ। ਆਹ ਵੇਖ ਲਓ ਜੀ, ਇਹ ਕਿੰਨੀ ਵਾਰਾਂ ਭਾਜੀ ਕੱਢਦੇ ਆ?
ਇਹ ਤਿੰਨ ਵਾਰਾਂ।
ਤਿੰਨ ਵਾਰਾਂ?
ਫੇਰ ਵੀ ਤੇਲ ਨਿਕਲਦਾ ਰਵੇ ਤੇ ਫੇਰ ਚਾਰ ਵਾਰਾਂ ਵੀ ਪਾ।
ਚਾਰ ਵਾਰਾਂ ਵੀ। ਠੀਕ ਆ।
ਜਿੰਨਾ ਤੱਕ ਤੇਲ ਨਿਕਲੀ ਆਉਂਦਾ ਓਨਾ ਚਿਰ ਤੱਕ।
ਅੱਛਾ, ਤੇਲ ਆ ਵੇਖ ਲਓ, ਤੇਲ ਆਪਾਂ ਇਸ ਟਾਈਮ ਤੇਲ ਤੁਹਾਨੂੰ ਥੋੜਾ ਜਿਹਾ ਮੈਲਾ ਲੱਗਦਾ ਹੋਣਾ ਵਾ, ਤੇ ਜਦੋਂ ਇੱਕ ਅੱਧਾ ਦਿਨ ਨਿਕਲ ਜਾਂਦਾ ਤਾਂ ਫੇਰ ਐਂ ਸਾਫ਼ ਹੋ ਜਾਂਦਾ ਵਾ। ਤੇ ਆਪਾਂ ਕੋਸ਼ਿਸ਼ ਕਰਦੇ ਆ, 4-5 ਸਾਲਾਂ ਤੋਂ ਖੁਦ ਸਰੋਂ ਬੀਜਦੇ ਆ। ਪਹਿਲਾਂ ਸ਼ਟਾਲੇ ਦੇ ਆਲੇ ਦੁਆਲੇ ਬੀਜੀ ਦੀ ਸੀ, ਤੇ ਹੁਣ ਕਮ ਸੇ ਕਮ ਅੱਧਾ ਕਿੱਲਾ, 2 ਕਨਾਲਾਂ, ਢਾਈ, ਕੁਛ ਨਾ ਕੁਛ ਆਪਾਂ ਕਰੀਦਾ ਵਾ। ਪੈਂਦਾ ਤੇ ਕਈ ਭੈਣ ਭਰਾ ਕਹਿ ਦਿੰਦੇ ਆ ਬਰਾਬਰ ਹੀ ਪੈਂਦਾ ਵਾ ਜੇ ਆਪਾਂ ਮੁੱਲ ਵੀ ਤੇਲ ਲੈਂਦੇ ਆ, ਪਰ ਇਹ ਆਪਣੇ ਅੱਖੀਂ ਨਿਕਲਿਆ ਹੁੰਦਾ ਵਾ। ਆਹ ਗੱਲ ਆ। ਕਈਆਂ ਭੈਣ ਭਰਾਵਾਂ ਨੂੰ ਨਹੀਂ ਪਤਾ ਵੀ ਕਿੱਦਾਂ ਮਤਲਬ ਨਿਕਲਦਾ, ਵੀ ਇਹ ਪਿੰਡਾਂ ਪੁੰਡਾਂ ਵਾਲਿਆਂ ਨੂੰ ਤੇ ਇਹ ਚੀਜ਼ ਦਾ ਪਤਾ ਵਾ ਵੀ ਆਹ ਚੀਜ਼ਾਂ ਇੱਦਾਂ ਬਣਦੀਆਂ ਵਾ। ਆਪਾਂ YouTube ਤੇ ਚਾੜ੍ਹ ਦੇਣਾ ਵਾ, ਜਿਹੜਿਆਂ ਭੈਣ ਭਰਾਵਾਂ ਨੂੰ ਨਹੀਂ ਪਤਾ। ਬਾਕੀ ਵੀਰ ਹੋਣੀ ਇੱਥੇ ਫੀਡ ਵੀ ਬਣਾਉਂਦੇ ਆ, ਪਿੰਡ ਸਰਾਂ। ਇੱਧਰ ਪਾਈ ਸਰੋਂ ਇਹਦੇ 'ਚ।